ਹੈਲੋ, ਮੈਂ ਡਾਕਟਰ Dr Kaur ਲੈ ਕੇ ਆਈ ਹਾਂ ਸੱਤ ਸਤੰਬਰ ਦੋ ਹਜ਼ਾਰ ਪੱਚੀ ਦੇ ਪੂਰਨ ਚੰਦਰ ਗ੍ਰਹਿਣ, ਜਿਸ ਨੂੰ ਅਸੀਂ ਬਲੱਡ ਮੂਨ ਕਿਹਾ, ਰਕਤ ਚੰਦਰਮਾ ਕਿਹਾ, ਉਸ ਤੋਂ ਬਾਅਦ ਦੇ ਪੈਣ ਵਾਲੇ ਬਾਰਾਂ ਰਾਸ਼ੀਆਂ ਤੇ ਪ੍ਰਭਾਵ ਦੀ ਗੱਲ। ਚੰਦਰ ਗ੍ਰਹਿਣ ਉਸ ਵੇਲੇ ਲੱਗਦਾ ਜਦੋਂ ਪ੍ਰਿਥਵੀ ਸੂਰਜ ਤੇ ਚੰਦਰਮਾ ਦੇ ਵਿਚਕਾਰ ਆ ਜਾਂਦੀ ਹੈ ਤੇ ਆਪਣੀ ਛਾਂ ਨਾਲ ਚੰਦਰਮਾ ਨੂੰ ਢੱਕ ਲੈਂਦੀ ਹੈ। ਇਹ ਸੀ ਸਾਇੰਸ ਦੀ ਗੱਲ। ਸੱਤ ਸਤੰਬਰ ਪੱਚੀ ਨੂੰ ਜੋ ਗ੍ਰਹਿਣ ਹੋਇਆ ਉਹ ਪੂਰਨ ਚੰਦਰ ਗ੍ਰਹਿਣ ਸੀ, ਜਿਸ ਦੌਰਾਨ ਚੰਦਰਮਾ ਰਕਤ ਰੰਗਿਆ ਦਿਖਾਈ ਦਿੱਤਾ। ਵੈਦਿਕ ਜੋਤਿਸ਼ ਅਨੁਸਾਰ ਸੰਸਾਰਕ ਪੱਖੋਂ ਹਰ ਗ੍ਰਹਿਣ, ਚਾਹੇ ਉਹ ਸੂਰਜ ਗ੍ਰਹਿਣ ਆ ਚਾਹੇ ਚੰਦਰ ਗ੍ਰਹਿਣ ਆ, ਇੱਕ ਨਵੀਂ ਸੰਸਾਰਕ ਸ਼ੁਰੂਆਤ ਕਰਦਾ। ਇਹਦਾ ਪ੍ਰਭਾਵ ਸਿਰਫ ਗ੍ਰਹਿਣ ਦੇ ਸਮੇਂ ਅਨੁਸਾਰ ਨਹੀਂ ਹੁੰਦਾ। ਕਹਿ ਲਈਏ ਕਿ ਜਿਸ ਵੇਲੇ ਗ੍ਰਹਿਣ ਆ ਉਸ ਵੇਲੇ ਅਸਰ ਹੋਣਾ ਹੈ। ਕੋਈ ਵੀ ਗ੍ਰਹਿਣ ਲੱਗਦਾ ਆ ਉਸ ਦਾ ਇੱਕ ਪਹਿਲਾਂ ਭਾਵ ਇਫੈਕਟ ਹੁੰਦਾ, ਜਿਹਨੂੰ ਅਸੀਂ ਸੂਤਕ ਕਾਲ ਕਹਿੰਦੇ ਆ। ਇੱਕ ਹੁੰਦਾ ਆਫਟਰ ਇਫੈਕਟ, ਗ੍ਰਹਿਣ ਲੱਗਣ ਤੋਂ ਬਾਅਦ। ਇਹਦਾ ਜਿਹੜੀ ਡਿਊਰੇਸ਼ਨ ਹੈ ਜਾਂ ਇਸ ਦਾ ਸਮਾਂ ਹੈ ਕਿ ਇਹ ਆਫਟਰ ਇਫੈਕਟ ਕਿਸੇ ਵੀ ਰਾਸ਼ੀ ਉੱਪਰ ਕਿੰਨੇ ਕਿੰਨੇ ਦਿਨਾਂ ਤੱਕ ਰਹਿ ਸਕਦਾ ਹੈ। ਮੈਂ ਜਦੋਂ ਬਾਰਾਂ ਰਾਸ਼ੀਆਂ ਦੀ ਗੱਲ ਕਰਨੀ ਹੈ ਉਸ ਤੋਂ ਪਹਿਲਾਂ ਮੈਂ ਦੱਸ ਦਿੰਦੀ ਹਾਂ ਕਿ ਇਸ ਗ੍ਰਹਿਣ ਦੇ ਆਫਟਰ ਇਫੈਕਟ ਕੀ ਰਹਿਣਗੇ। ਚੰਦਰ ਗ੍ਰਹਿਣ ਦਾ ਪ੍ਰਭਾਵ ਆਮ ਤੌਰ ਤੇ ਅਗਲੇ ਪੰਦਰਾਂ ਦਿਨ ਤੱਕ ਰਹਿਣਾ ਹੈ, ਕਿਉਂਕਿ ਪੂਰਨ ਚੰਦਰ ਗ੍ਰਹਿਣ ਸੀ ਲਗਭਗ ਸਾਰਿਆਂ ਤੇ। ਪਰ ਜੇ ਗ੍ਰਹਿਣ ਤੁਹਾਡੀ ਰਾਸ਼ੀ ਜਾਂ ਚੰਦਰ ਲਗਨ ਉੱਤੇ ਪੈ ਗਿਆ ਤਾਂ ਇਹ ਤਿੰਨ ਮਹੀਨੇ ਤੱਕ ਅਸਰ ਰਹਿਣਾ ਹੈ। ਜੇ ਜਨਮ ਨਕਸ਼ਤਰ ਉੱਤੇ ਗ੍ਰਹਿਣ ਹੋਇਆ ਤਾਂ ਇਸ ਦਾ ਅਸਰ ਛੇ ਮਹੀਨੇ ਤੱਕ ਰਹਿਣਾ ਹੈ। ਸੋ ਇਹ ਤੁਹਾਡੀ ਜਿਹੜੀ ਜਨਮ ਪੱਤਰੀ ਹੈ ਉਹਦੇ ਹਿਸਾਬ ਨਾਲ ਅਲੱਗ-ਅਲੱਗ ਪੰਦਰਾਂ ਦਿਨ, ਤਿੰਨ ਮਹੀਨੇ ਤੇ ਛੇ ਮਹੀਨੇ ਤੱਕ ਇਸ ਚੰਦਰ ਗ੍ਰਹਿਣ ਦਾ ਜਿਹੜਾ ਸੱਤ ਸਤੰਬਰ ਦੋ ਹਜ਼ਾਰ ਪੱਚੀ ਨੂੰ ਲੱਗਿਆ ਉਸ ਦਾ ਅਸਰ ਰਹੇਗਾ। ਮੈਂ ਸੋਚਿਆ ਇੱਕ ਵੀਡੀਓ ਬਣਾ ਦਾਂ ਤਾਂ ਕਿ ਆਪਾਂ ਸੁਚੇਤ ਰਹਿ ਸਕੀਏ ਇਹਨਾਂ ਛੇ ਮਹੀਨਿਆਂ ਦੌਰਾਨ। ਸੋ ਮੈਂ ਬਾਰਾਂ ਰਾਸ਼ੀਆਂ ਦੀ ਗੱਲ ਕਰਾਂਗੀ। ਮੇਖ ਰਾਸ਼ੀ ਵਾਲਿਓ, ਤੁਸੀਂ ਸਿਹਤ ਵਿੱਚ ਤੁਹਾਡੇ ਤੁਹਾਡੇ ਮਨ ਵਿੱਚ ਚਿੜਚਿੜਾਪਨ ਰਹਿਣਾ, ਸਿਹਤ ਦੇ ਪੱਖੋਂ ਗੱਲ ਕਰਾਂਗੀ। ਮੈਂ ਨਾ ਚਾਰ ਖੇਤਰ ਲੈਣ ਲੱਗੀ ਹਾਂ: ਸਿਹਤ, ਤੁਹਾਡਾ ਕਰਮ ਖੇਤਰ, ਤੁਹਾਡਾ ਪਰਿਵਾਰ ਤੇ ਤੁਹਾਡਾ ਧਨ। ਕੈਰੀਅਰ ਆ ਜਾਂਦਾ ਨਾ ਕਰਮ ਖੇਤਰ, ਜਿਹਨੂੰ ਕਹਿੰਦੇ ਕੰਮਕਾਰ, ਬਿਜ਼ਨਸ, ਵਪਾਰ, ਧੰਦਾ। ਸੋ ਚਾਰ ਖੇਤਰ ਮੈਂ ਲੈ ਕੇ ਚਾਰਾਂ ਤੇ ਪ੍ਰਭਾਵ ਦੀ ਗੱਲ ਕਰਾਂਗੀ। ਦੁਬਾਰਾ ਦੱਸਣ ਲੱਗੀ ਹਾਂ। ਸਭ ਤੋਂ ਪਹਿਲਾਂ ਮੇਖ ਰਾਸ਼ੀ ਵਾਲਿਓ ਤੁਸੀਂ ਸੁਣ ਲਓ, ਜਦੋਂ ਮੈਂ ਤੁਹਾਡੀ ਸਿਹਤ ਦੀ ਗੱਲ ਕਰਾਂ ਤਾਂ ਮਨ ਦੇ ਵਿੱਚ ਚਿੜਚਿੜਾਪਨ ਰਹਿਣਾ ਹੈ, ਨੀਂਦ ਦੀ ਕਮੀ ਰਹਿਣੀ ਹੈ। ਤੁਸੀਂ ਉਪਾਅ ਕਰੋਗੇ ਹਰ ਸਵੇਰੇ ਸੂਰਜ ਨੂੰ ਜਲ ਅਰਪਣ ਕਰਨਾ। ਚਾਰ ਸਮੱਸਿਆਵਾਂ ਚਾਰ ਖੇਤਰਾਂ ਦੀਆਂ ਔਰ ਚਾਰ ਹੀ ਛੋਟੇ ਛੋਟੇ ਮੈਂ ਉਪਾਅ ਦੱਸਾਂਗੀ। ਤੁਸੀਂ ਜਲ ਅਰਪਣ ਕਰਨਾ ਹਰ ਰੋਜ਼ ਸੂਰਜ ਨੂੰ।
ਕੈਰੀਅਰ ਦੀ ਗੱਲ ਕਰਾਂ ਤਾਂ ਕਰਮ ਖੇਤਰ 'ਚ ਅਚਾਨਕ ਦਬਾਅ ਵੱਧ ਸਕਦਾ, ਪ੍ਰੈਸ਼ਰ ਆਏਗਾ ਤੁਹਾਡੇ ਬ੍ਰੇਨ 'ਤੇ। ਤੁਸੀਂ ਉਪਾਅ ਕਰਨਾ, ਬ੍ਰਹਿਸਪਤੀ ਦੇ ਨਾਮ ਦਾ ਇੱਕ ਸੌ ਅੱਠ ਵਾਰ ਜਿਹੜਾ ਬੀਜ ਮੰਤਰ ਉਹਦਾ ਜਾਪ ਕਰ ਲੈਣਾ। ਜੇ ਮੈਂ ਤੁਹਾਡੇ ਪਰਿਵਾਰ ਦੀ ਗੱਲ ਕਰਾਂ, ਜੀਵਨ ਦੇ ਵਿੱਚ ਤਣਾਅ ਦੇ ਸੰਕੇਤ ਆ ਪਰਿਵਾਰ ਦੇ ਵਿੱਚ, ਘਬਰਾਈਦਾ ਨਹੀਂ ਹੁੰਦਾ। ਤੁਸੀਂ ਉਪਾਅ ਕਰੋਗੇ, ਸੋਮਵਾਰ ਨੂੰ ਦੁੱਧ ਦੇ ਨਾਲ ਚੰਦਰਮਾ ਨੂੰ ਅਰਘ ਦੇਣਾ, ਕੱਚਾ ਦੁੱਧ ਹੁੰਦਾ ਥੋੜ੍ਹਾ ਜਿਹਾ, ਨਾ ਮਾਤਰ, ਸਿਰਫ ਪ੍ਰਤੀਕਾਤਮਕ ਤੌਰ 'ਤੇ। ਸੋ ਜੇ ਮੈਂ ਧਨ ਪੈਸੇ ਦੇ ਮਾਮਲੇ 'ਚ ਗੱਲ ਕਰਾਂ ਤਾਂ ਬਿਨਾਂ ਲੋੜ ਖਰਚੇ ਵੱਧ ਜਾਣੇ ਆ। ਤੁਸੀਂ ਖਰਚੇ ਵਧਣ ਤੋਂ ਰੋਕਣ ਲਈ ਉਪਾਅ ਕਰੋਗੇ, ਸ਼ੁੱਕਰਵਾਰ ਨੂੰ ਗਰੀਬਾਂ ਨੂੰ ਥੋੜ੍ਹੇ ਜਿਹੇ, ਜਿੰਨੀ ਤੁਹਾਡੀ ਜੇਬ ਅਲਾਉ ਕਰਦੀ ਹੈ, ਓਨੇ ਚਿੱਟੇ ਚੌਲ ਦਾਨ ਕਰ ਦੇਣੇ ਆ। ਬ੍ਰਿਖ ਰਾਸ਼ੀ ਵਾਲਿਓ, ਸਿਹਤ ਦੀ ਗੱਲ ਕਰਾਂ, ਸਿਹਤ ਕਮਜ਼ੋਰ ਰਹਿਣੀ ਆ। ਤੁਹਾਡਾ ਪਾਚਨ ਤੰਤਰ ਪ੍ਰਭਾਵਿਤ ਹੋਏਗਾ, ਡਾਈਜੈਸਟਿਵ ਸਿਸਟਮ ਖਰਾਬ ਹੋ ਜਾਣਾ ਹੈ। ਉਪਾਅ ਤੁਸੀਂ ਕਰ ਲਿਓ, ਮੰਗਲਵਾਰ ਨੂੰ ਹਨੂੰਮਾਨ ਜੀ ਦੇ ਅੱਗੇ ਲਾਲ ਫੁੱਲ ਚੜ੍ਹਾ ਆਇਓ, ਇੱਕ ਨਹੀਂ ਚੜ੍ਹਾਈਦਾ, ਦੋ ਚੜ੍ਹਾਈਦੇ ਆ। ਸੋ ਜੇ ਮੈਂ ਤੁਹਾਡੇ ਕਰੀਅਰ ਦੀ ਗੱਲ ਕਰਾਂ, ਕੰਮ ਧੰਦੇ ਦੀ ਗੱਲ ਕਰਾਂ ਤਾਂ ਸਾਥੀਆਂ ਨਾਲ, ਕੁਲੀਗਜ਼ ਨਾਲ, ਸਹਿਯੋਗੀਆਂ ਨਾਲ ਗਲਤਫਹਿਮੀ ਪੈਦਾ ਹੋ ਜਾਏਗੀ। ਤੁਸੀਂ ਉਪਾਅ ਕਰੋਗੇ, ਕੰਮ ਵਾਲੀ ਥਾਂ ਉੱਤੇ ਗੰਗਾ ਜਲ ਛਿੜਕ ਲਓ ਜਾਂ ਕੋਈ ਵੀ ਪਵਿੱਤਰ ਅੰਮ੍ਰਿਤ ਦੀਆਂ ਦੋ ਬੂੰਦਾਂ ਛਿੜਕਾ ਲਓ। ਮੈਂ ਤੁਹਾਡੇ ਪਰਿਵਾਰ ਦੀ ਗੱਲ ਕਰਾਂ ਤਾਂ ਜੀਵਨ ਵਿੱਚ ਸਹੁਰੇ ਪਰਿਵਾਰ ਨਾਲ ਥੋੜ੍ਹਾ ਤਣਾਅ ਹੋ ਸਕਦਾ, ਸੱਸ ਸਹੁਰਿਆਂ ਨਾਲ। ਉਪਾਅ ਕਰ ਲਿਓ, ਘਰ ਦੀ ਜਿਹੜੀ ਗ੍ਰਹਿਣੀ ਹੈ, ਪਤਨੀ ਹੈ, ਉਸ ਨੂੰ ਕੰਮ ਕਰਨ ਵਾਲੀ ਗ੍ਰਹਿਣੀ ਕਹਿੰਦੇ ਆ, ਜਿਹੜੀ ਘਰ-ਬਾਰ ਸਾਂਭਦੀ ਹੈ, ਸਫੇਦ ਮਿਠਾਈ ਥੋੜ੍ਹੀ ਜਿਹੀ ਭੇਂਟ ਕਰ ਦਿਓ, ਤੋਹਫੇ ਵਜੋਂ ਦੇ ਦਿਓ। ਧਨ ਦਾ ਮਾਮਲਾ ਆ ਤਾਂ ਬਕਾਇਆ ਰਕਮ ਕਿਤੇ ਨਾ ਕਿਤੇ ਤੁਹਾਡੀ ਅਟਕ ਜਾਣੀ ਆ। ਪੈਸਾ ਜੇ ਕਿਸੇ ਨੇ ਲਿਆ ਉਹ ਦੇਣਾ ਨਹੀਂ ਸਮੇਂ ਸਿਰ। ਤੁਸੀਂ ਉਪਾਅ ਕਰ ਦਿਓ, ਵੀਰਵਾਰ ਨੂੰ ਪੀਲੀ ਦਾਲ ਛੋਲਿਆਂ ਦੀ ਗਾਂ ਨੂੰ ਮੁੱਠੀ ਭਰ ਖਿਲਾ ਦਿਓ। ਮਿਥੁਨ ਰਾਸ਼ੀ ਦੀ ਵਾਰੀ ਆ ਗਈ। ਸਿਹਤ ਦੀ ਗੱਲ ਕਰਾਂ, ਚਿੰਤਾ ਦੇ ਕਾਰਨ ਤੁਹਾਡਾ ਬੀ ਪੀ ਹਾਈ ਹੋ ਸਕਦਾ। ਤੁਸੀਂ ਉਪਾਅ ਕਰਨਾ, ਹਰ ਬੁੱਧਵਾਰ ਨੂੰ ਤੁਲਸੀ ਨੂੰ ਥੋੜ੍ਹਾ ਜਿਹਾ ਜਲ ਅਰਪਣ ਕਰਨਾ। ਓਵਰ ਵਾਟਰਿੰਗ ਨਹੀਂ ਕਰੀਦੀ ਕਿ ਡੋਲੂ ਭਰ ਭਰ ਪਾ ਦਿਓ, ਥੋੜ੍ਹਾ ਜਿਹਾ ਜਲ ਅਰਪਿਤ ਕਰ ਦਿਓ ਸ਼ਰਧਾ ਦੇ ਨਾਲ। ਕੈਰੀਅਰ ਕਰਮ ਖੇਤਰ ਦੀ ਗੱਲ ਕਰਾਂ ਤਾਂ ਫੈਸਲੇ ਕਰਨ ਦੀ ਗਤੀ ਸਲੋ ਹੋ ਜਾਣੀ ਆ, ਫੈਸਲੇ ਨਿਰਣੇ ਨਹੀਂ ਲੈ ਪਾਉਂਗੇ। ਉਪਾਅ ਕਰ ਦਿਓ, ਬੁੱਧ ਦੇ ਨਾਮ ਦਾ ਜਾਪ ਕਰਿਓ, ਓਮ ਬੁੱਧਾ ਓਮ ਬੁਮ ਬੁੱਧਾਏ ਨਮः। ਪਰਿਵਾਰ ਦੇ ਵਿੱਚ ਜੇ ਗੱਲ ਕਰਾਂ ਤਾਂ ਛੋਟੀਆਂ ਛੋਟੀਆਂ ਗੱਲਾਂ ਉੱਤੇ ਬਹਿਸ ਹੋ ਜਾਣੀ ਆ। ਉਪਾਅ ਕਰ ਲਿਓ, ਮਾਂ ਜਾਂ ਆਪਣੀ ਰਿਸਪੈਕਟਡ ਭੈਣ ਨੂੰ ਹਰੀਆਂ ਚੂੜੀਆਂ ਭੇਟ ਕਰ ਦਿਓ। ਨਹੀਂ ਪਾਉਂਦੇ ਕਈ ਚੂੜੀਆਂ, ਹਰੀ ਹਰਾ ਰੁਮਾਲ ਲੈ ਦਿਓ, ਹਰੀ ਕੋਈ ਚੀਜ਼ ਲੈ ਦਿਓ, ਗਮਲਾ ਹੀ ਭੇਟ ਕਰ ਦਿਓ। ਧਨ ਦੇ ਮਾਮਲਿਆਂ ਵਿੱਚ ਮੰਨ ਲਓ ਹਰਾ ਪੌਦਾ। ਧਨ ਦੇ ਮਾਮਲੇ ਦੀ ਗੱਲ ਕਰਾਂ, ਨਵੇਂ ਨਿਵੇਸ਼ ਇਨਵੈਸਟਮੈਂਟ ਰੁਕ ਜਾਣੀ ਆ। ਥੋੜ੍ਹੇ ਸਮੇਂ ਦੀ ਗੱਲ ਆ, ਪੰਦਰਾਂ ਮਹੀਨੇ, ਤਿੰਨ ਦਿਨ, ਤਿੰਨ ਮਹੀਨੇ ਜਾਂ ਫਿਰ ਛੇ ਮਹੀਨੇ। ਉਪਾਅ ਕਰ ਲਿਓ, ਹਰੇ ਕੱਪੜੇ 'ਚ ਸੱਤ ਹਰੀ ਮੂੰਗੀ ਦੇ ਦਾਣੇ ਲੈਣੇ ਆ, ਸੱਤ ਹਰੀ ਮੂੰਗੀ ਦੇ ਦਾਣੇ ਇਹ ਬੰਨ੍ਹ ਕੇ ਤਿਜੋਰੀ 'ਚ ਤੁਸੀਂ ਰੱਖ ਲੈਣੇ ਆ। ਜੇ ਹੁਣ ਮੈਂ ਕਰਕ ਰਾਸ਼ੀ ਦੀ ਗੱਲ ਕਰਾਂਗੀ, ਚੰਦਰ ਗ੍ਰਹਿਣ ਦਾ ਆਫਟਰ ਇਫੈਕਟ, ਤਾਂ ਕਰਕ ਰਾਸ਼ੀ ਵਾਲਿਆਂ ਦੀ ਸਿਹਤ, ਮਾਨਸਿਕ ਤਣਾਅ ਰਹਿਣਾ, ਅਮਲਪਿੱਤ ਐਸਿਡ ਬਹੁਤ ਬਣਨਾ ਹੈ, ਐਸਿਡ ਬਣੇਗਾ, ਧਿਆਨ ਰੱਖਣਾ। ਸੋਮਵਾਰ ਨੂੰ ਤੁਸੀਂ ਚੰਦਰ ਜੰਤਰ ਧਾਰਨ ਕਰ ਲਓ। YouTube ਤੇ ਦੇਖ ਲਈਦਾ, ਸਫੇਦ ਕਾਗਜ਼ ਲੈ ਕੇ ਉਸੇ ਤਰ੍ਹਾਂ ਨੂੰ ਫੋਲੋ ਕਰਕੇ ਜੰਤਰ ਬਣਾ ਸਕਦੇ ਹੋ। ਜੰਤਰ ਦੀ ਜਦ ਧਾਰਨ ਕਰਨ ਤੋਂ ਪਹਿਲਾਂ YouTube ਤੋਂ ਉਹਦਾ ਬੀਜ ਮੰਤਰ ਦੇਖ ਲਓ, ਉਹ ਬੀਜ ਮੰਤਰ ਪੜ੍ਹ ਲਓ, ਜੰਤਰ ਬਣ ਗਿਆ। ਕਰਮ ਖੇਤਰ ਦੀ ਗੱਲ ਕਰਾਂ ਤਾਂ ਅਧਿਕਾਰੀਆਂ ਨਾਲ ਮਨਮੁਟਾਵ ਹੋ ਜਾਣਾ। ਤੁਸੀਂ ਦੁੱਧ ਤੇ ਚਾਵਲ ਦਾਨ ਕਰ ਦਿਓ। ਪਰਿਵਾਰ ਦੀ ਗੱਲ ਕਰਾਂ ਤਾਂ ਮਾਂ ਦੀ ਸਿਹਤ ਦੀ ਚਿੰਤਾ ਰਹਿ ਸਕਦੀ ਹੈ, ਕਿਉਂਕਿ ਉਹਨਾਂ ਦੀ ਸਿਹਤ ਢਿੱਲੀ ਹੋ ਜਾਣੀ ਹੈ। ਉਪਾਅ ਕੀ ਕਰੋਗੇ? ਮਾਂ ਦੇ ਪੈਰ ਛੂਹਣੇ ਆ, ਅਸੀਸਾਂ ਲੈ ਲਓ। ਧਨ ਦੀ ਗੱਲ ਕਰਾਂ ਤਾਂ ਧਨ ਦੇ ਲਾਭ 'ਚ ਦੇਰੀ ਹੋ ਸਕਦੀ ਹੈ। ਉਪਾਅ ਕਰ ਲਿਓ, ਕੱਚੇ ਦੁੱਧ ਨਾਲ ਸ਼ਿਵਲਿੰਗ ਉੱਤੇ ਜਲ ਧਾਰਾ ਵਹਾ ਦਿਓ। ਸਿੰਘ ਰਾਸ਼ੀ ਦੀ ਵਾਰੀ ਆ ਗਈ। ਤੁਹਾਡੀ ਸਿਹਤ ਦੀ ਗੱਲ ਕਰਾਂ ਤਾਂ ਅੱਖਾਂ 'ਚ ਦਰਦ ਰਹਿਣੀ ਹੈ ਤੇ ਸਰੀਰ ਵਿੱਚ ਗਰਮੀ ਮਹਿਸੂਸ ਹੋਏਗੀ, ਤਪਸ਼ ਤਾਮਸਿਕ ਜਿਹਾ ਬਣ ਜਾਓਗੇ। ਉਪਾਅ ਕਰ ਲਿਓ, ਲਾਲ ਮਸਰ ਦੀ ਦਾਲ ਜਿਹੜੀ ਉਹ ਦਾਨ ਕਰ ਦੇਣੀ ਹੈ। ਕਰਮ ਖੇਤਰ ਦੀ ਗੱਲ ਕਰਾਂ ਤਾਂ ਤਰੱਕੀ, ਪ੍ਰਮੋਸ਼ਨ ਥੋੜ੍ਹੇ ਸਮੇਂ ਲਈ ਰੁਕ ਜਾਣੀ ਹੈ। ਕੋਈ ਕਾਗਜ਼ੀ ਅੜਚਣ ਆ ਸਕਦੀ ਹੈ, ਫਾਈਲ ਵਰਕ 'ਚ ਅਧੂਰਾ ਰਹਿ ਸਕਦਾ। ਉਪਾਅ ਕਰ ਲਓ, ਸੂਰਜ ਦੇ ਬੀਜ ਮੰਤਰ ਦਾ ਜਾਪ ਕਰੋ, ਓਮ ਘ੍ਰਿਣੀ ਸੂਰਿਆਏ ਨਮः। ਪਰਿਵਾਰਕ ਜੀਵਨ ਦੀ ਗੱਲ ਕਰਾਂ ਤਾਂ ਘਰ ਦੇ ਵੱਡੇ ਪਰਿਵਾਰਕ ਜੀਆਂ ਨਾਲ ਤੁਹਾਡੇ ਵਿਚਾਰਾਂ ਦਾ ਟਕਰਾਅ ਹੋ ਸਕਦਾ ਹੈ। ਵਿਚਾਰਾਂ ਦੀ ਵਿਰੋਧਤਾ ਹੁੰਦੀ ਹੈ, ਕੋਈ ਗੱਲ ਨਹੀਂ। ਉਪਾਅ ਕੀ ਹੈ? ਬਜ਼ੁਰਗਾਂ ਨੂੰ ਲਾਲ ਕੱਪੜਾ ਭੇਟ ਕਰੋ, ਰੁਮਾਲ ਲੈ ਦਿਓ, ਕੋਈ ਨਹੀਂ ਜੇਬ 'ਚ ਰੱਖਣ ਨੂੰ। ਧਨ ਦੇ ਮਾਮਲਿਆਂ ਦੇ ਵਿੱਚ ਲਾਭ ਮਿਲੇਗਾ ਤਾਂ ਜ਼ਰੂਰ, ਪਰ ਉਸ ਲਾਭ ਮਿਲਣ ਦੀ ਗਤੀ ਸਲੋ ਰਹੇਗੀ। ਤੁਸੀਂ ਉਪਾਅ ਕਰ ਲੈਣਾ ਹੈ, ਗੁੜ ਤੇ ਕਣਕ ਦਾਨ ਕਰ ਦੇਣੀ ਹੈ। ਕੰਨਿਆ ਰਾਸ਼ੀ ਦੀ ਵਾਰੀ ਆ ਗਈ ਹੈ। ਚੰਦਰ ਗ੍ਰਹਿਣ ਦੇ ਆਫਟਰ ਇਫੈਕਟ ਤੁਸੀਂ ਸਿਹਤ ਦੀ ਗੱਲ ਕਰਾਂ ਤਾਂ ਜੁਆਇੰਟ ਪੇਨ ਰਹਿ ਜਾਣੀ ਹੈ, ਤੁਹਾਡੇ ਜੋੜਾਂ ਦੀ ਸਮੱਸਿਆ ਹੋ ਜਾਣੀ ਹੈ। ਉਪਾਅ ਕਰ ਲਿਓ, ਬੁੱਧਵਾਰ ਨੂੰ ਗਰੀਬ ਬੱਚਿਆਂ ਨੂੰ ਹਰੇ ਕੱਪੜੇ ਦਾਨ ਕਰ ਦਿਓ, ਕੁਛ ਦੇ ਦਿਓ ਹਰੇ ਰੰਗ ਦਾ। ਕਰਮ ਖੇਤਰ ਦੀ ਗੱਲ ਕਰਾਂ ਤਾਂ ਕਾਗਜ਼ੀ ਕੰਮ ਦੇ ਵਿੱਚ ਤੁਹਾਡੇ ਕੋਲੋਂ ਕਿਤੇ ਨਾ ਕਿਤੇ ਗਲਤੀਆਂ ਹੋਣਗੀਆਂ ਹੀ। ਤੁਸੀਂ ਆਪਣੇ ਮੇਜ਼ ਉੱਤੇ ਹਲਕਾ ਜਿਹਾ ਗੰਗਾ ਛਿੜਕ ਜਲ ਛਿੜਕ ਲੈਣਾ ਸਾਈਡ ਤੇ, ਖਿਆਲ ਰੱਖਣਾ। ਹੁਣ ਇਹ ਤਾਂ ਆਪਣਾ ਦਿਮਾਗ ਹੈ ਕਿ ਕਾਗਜ਼ ਗਿੱਲੇ ਨਾ ਕਰ ਲਿਓ ਜਿਹੜੇ ਜ਼ਰੂਰੀ ਕਾਗਜ਼ਾਤ ਨੇ, ਡਾਕੂਮੈਂਟਸ ਨੇ। ਪਰਿਵਾਰ ਦੀ ਗੱਲ ਕਰਾਂ ਤਾਂ ਜੀਵਨ ਦੇ ਵਿੱਚ ਭੈਣ ਭਰਾਵਾਂ ਨਾਲ ਤਣਾਅ ਹੋ ਜਾਂਦਾ, ਬਹੁਤ ਵਾਰੀ ਹੋ ਜਾਂਦਾ, ਕੋਈ ਗੱਲ ਨਹੀਂ, ਘਬਰਾਈਦਾ ਨਹੀਂ ਹੈ। ਉਪਾਅ, ਭਰਾ ਨੂੰ ਹਰੇ ਰੰਗ ਦੀ ਵਸਤੂ ਦਾਨ ਕਰ ਦਿਓ। ਧਨ ਦੇ ਖੇਤਰ ਵਿੱਚ ਤੁਹਾਡਾ ਪੈਸਾ ਖਰਚ ਫਸ ਸਕਦਾ ਹੈ। ਹਰਾ ਸਟੋਨ ਜੇ ਲੈ ਸਕਦੇ ਹੋ ਤਾਂ ਧਾਰਨ ਕਰ ਲਓ, ਨਹੀਂ ਤਾਂ ਹਰਾ ਰੁਮਾਲ ਕੋਲ ਰੱਖ ਲਓ। ਤੁਲਾ ਰਾਸ਼ੀ ਦੀ ਵਾਰੀ ਆ ਗਈ। ਸਿਹਤ ਦੀ ਗੱਲ ਕਰਾਂ, ਚਮੜੀ ਦੀਆਂ ਸਮੱਸਿਆਵਾਂ, ਸਕਿਨ ਡਿਜ਼ੀਜ਼ਸ ਹੋਣ ਦੀ ਸੰਭਾਵਨਾ ਹੈ। ਬਰਸਾਤ ਨਾਲ ਸੰਬੰਧ ਨਹੀਂ ਹੈ ਇਹ, ਇਹ ਤੁਹਾਡਾ ਸ਼ੁੱਕਰ ਖਰਾਬ ਆ ਤਾਂ ਇੱਦਾਂ ਹੀ ਹੋਣਾ। ਤੁਸੀਂ ਸ਼ੁੱਕਰਵਾਰ ਨੂੰ ਥੋੜ੍ਹੀ ਜਿਹੀ ਖੀਰ ਬਣਾ ਕੇ ਕਿਸੇ ਨੂੰ, ਗਰੀਬ ਨੂੰ ਖਾਣ ਨੂੰ ਦੇ ਦਿਓ। ਕਰਮ ਖੇਤਰ ਦੀ ਗੱਲ ਕਰਾਂ ਤਾਂ ਰਚਨਾਤਮਕ ਵਿਚਾਰ ਤੁਹਾਡੇ ਰੱਦ ਹੋ ਸਕਦੇ ਆ। ਜਿਹੜੀ ਕ੍ਰੀਏਟੀਵਿਟੀ ਰਹਿ ਨਾ, ਤੁਹਾਡਾ ਬ੍ਰੇਨ ਚੱਲ ਰਿਹਾ ਬੜਾ ਐਕਟਿਵ ਆ, ਲਿਟਰੇਚਰ ਹੈ, ਸਾਰਾ ਕੁਝ ਵੜਿਆ ਪਿਆ, ਸਾਹਿਤ, ਉਹ ਥੋੜ੍ਹੇ ਸਮੇਂ ਲਈ ਸਟਾਪ, ਫੁੱਲ ਸਟਾਪ ਲੱਗ ਸਕਦਾ। ਉਪਾਅ, ਸ਼ੁੱਕਰ ਦੇ ਨਾਮ ਦਾ ਬੀਜ ਮੰਤਰ ਕਰੋਗੇ। ਪਰਿਵਾਰ ਦੀ ਗੱਲ ਕਰਾਂ, ਜੀਵਨ ਸਾਥੀ ਨਾਲ ਗਲਤਫਹਿ ਗਲਤਫਹਿਮੀਆਂ ਜਿਹੜੀਆਂ ਬਣੀਆਂ ਉਹ ਕੰਟੀਨਿਊ ਰਹਿਣਗੀਆਂ।
ਆਪਣੇ ਜੀਵਨ ਸਾਥੀ ਨੂੰ ਉਪਾਅ ਦੇ ਰੂਪ 'ਚ ਇੱਕ ਸਫੇਦ ਗੁਲਾਬ ਜਾਂ ਸਫੇਦ ਫੁੱਲ ਭੇਟ ਕਰ ਦਿਓ, ਮਾਮਲਾ ਸੁਲਝ ਜਾਣਾ ਹੈ। ਧਨ ਦੇ ਮਾਮਲਿਆਂ ਦੀ ਗੱਲ ਕਰਾਂ ਤਾਂ ਬਿਨਾਂ ਲੋੜ ਖਰਚੇ ਵਧਣਗੇ। ਉਪਾਅ ਕੀ ਕਰੋਗੇ? ਚਾਂਦੀ ਦੀ ਵਸਤੂ ਤਿਜੋਰੀ 'ਚ ਰੱਖ ਲਓ, ਛੋਟੀ ਜਿਹੀ ਚਾਂਦੀ ਦਾ ਟੁਕੜਾ ਹੀ ਰੱਖ ਲਓ, ਵਾਧਾ ਬਰਕਤ ਰਹੇਗਾ, ਪੈਸਾ ਟਿਕੇਗਾ। ਆ ਗਈ ਹਾਂ ਵ੍ਰਿਸ਼ਚਿਕ ਰਾਸ਼ੀ ਵੱਲ। ਸਿਹਤ ਵਿੱਚ ਮਾਨਸਿਕ ਥਕਾਵਟ ਰਹਿਣੀ ਆ। ਸਿਹਤ ਦੀ ਗੱਲ ਕਰਾਂ, ਸਿਹਤ ਢਿੱਲੀ, ਮਾਨਸਿਕ ਤੌਰ ਤੇ ਸੋਚੀ ਜਾਣਾ ਸੋਚੀ ਜਾਣਾ, ਉਤਰਾ ਉਤਰਾ ਚੜ੍ਹਾਅ ਬਹੁਤ ਆਉਣਗੇ। ਉਪਾਅ ਕੀ ਕਰੋਗੇ? ਮੰਗਲਵਾਰ ਨੂੰ ਲਾਲ ਮਿਠਾਈ ਦਾਨ ਕਰ ਦਿਓ। ਕਰਮ ਖੇਤਰ ਦੀ ਗੱਲ ਕਰਾਂ ਤਾਂ ਮਾਲਕ ਨਾਲ, ਬੌਸ ਨਾਲ ਤਕਰਾਰ ਹੋ ਸਕਦੀ ਹੈ। ਉਪਾਅ ਕਰ ਲਓ, ਮੰਗਲ ਦੇ ਨਾਮ ਦਾ ਜਾਪ ਕਰ ਲਓ। ਪਰਿਵਾਰ ਵਿੱਚ ਪਿਤਾ ਦੇ ਨਾਲ ਵਿਚਾਰਾਂ 'ਚ ਫਰਕ ਪੈ ਸਕਦਾ, ਵਿਚਾਰ ਮਤਭੇਦ ਹੋ ਸਕਦਾ, ਲੜਨਾ ਨਹੀਂ, ਵੱਡਿਆਂ ਦਾ ਸਤਿਕਾਰ ਕੰਟੀਨਿਊ ਰਹਿਣਾ ਚਾਹੀਦਾ। ਉਪਾਅ ਕੀ ਕਰਨਾ? ਪਿਤਾ ਨੂੰ ਲਾਲ ਵਸਤੂ ਭੇਟ ਕਰ ਦਿਓ। ਧਨ ਦੇ ਮਾਮਲਿਆਂ ਦੀ ਗੱਲ ਕਰਾਂ ਤਾਂ ਅਚਾਨਕ ਖਰਚੇ ਵੱਧ ਜਾਣੇ ਆ। ਤੁਸੀਂ ਸ਼ਨੀਵਾਰ ਨੂੰ ਮਸਰਾਂ ਦੀ ਦਾਲ ਦਾ ਦਾਨ ਕਰਨਾ। ਧਨੂ ਰਾਸ਼ੀ ਦੀ ਵਾਰੀ। ਸਿਹਤ ਦੀ ਗੱਲ ਕਰਾਂ, ਕਮਰ ਦਰਦ ਦਰਦ ਰਹੇਗੀ, ਸਪਾਈਨ ਦਰਦ ਹੋ ਸਕਦੀ ਜਾਂ ਸ਼ਿਆਟਿਕਾ ਦੀ ਪੇਨ ਹੋ ਸਕਦੀ ਹੈ, ਇਹ ਸਮੱਸਿਆ ਬਣ ਸਕਦੀ ਹੈ। ਉਪਾਅ ਕਰੋਗੇ, ਵੀਰਵਾਰ ਨੂੰ ਗਰੀਬ ਬੱਚਿਆਂ ਨੂੰ ਪੀਲੀ ਚੀਜ਼ ਦੇ ਦਿਓ। ਕਰਮ ਖੇਤਰ ਦੀ ਗੱਲ ਕਰਾਂ ਤਾਂ ਵੱਡੇ ਪ੍ਰੋਜੈਕਟ ਜਿਹੜੇ ਚੱਲ ਰਹੇ ਆ, ਆਉਣ ਵਾਲੇ ਨਵਾਂ ਪ੍ਰੋਜੈਕਟ ਕੋਈ ਨਹੀਂ ਆਇਆ, ਪੁਰਾਣੇ ਕੰਟੀਨਿਊ ਰਹਿਣਗੇ, ਨਵਾਂ ਨਹੀਂ ਪ੍ਰੋਜੈਕਟ ਕੋਈ ਮਿਲਣਾ ਹਜੇ, ਘਬਰਾਉਣਾ ਨਹੀਂ ਹੈ। ਉਪਾਅ ਬ੍ਰਹਿਸਪਤੀ ਗੁਰੂ ਦੀ ਚਾਲੀਸਾ ਦਾ ਪਾਠ ਕਰ ਦਿਓ। ਪਰਿਵਾਰ ਦੀ ਗੱਲ ਕਰਾਂ ਤਾਂ ਵੱਡਿਆਂ ਨਾਲ ਦੂਰੀ ਵਧਣੀ ਹੈ। ਉਪਾਅ ਪੀਲਾ ਕੱਪੜਾ ਦਾਨ ਕਰੋ। ਧਨ ਦੇ ਮਾਮਲਿਆਂ 'ਚ ਇਨਵੈਸਟਮੈਂਟ ਰੁਕ ਜਾਣੀ ਥੋੜ੍ਹੇ ਸਮੇਂ ਲਈ। ਉਪਾਅ ਹਲਦੀ ਦਾ ਟੁਕੜਾ ਛੋਟਾ ਜਿਹਾ ਕੱਪੜੇ 'ਚ ਬੰਨ੍ਹ ਲਈਦਾ ਹੁੰਦਾ, ਥੋੜ੍ਹਾ ਜਿਹਾ ਰੂੰ ਰੱਖ ਕੇ ਫਿਰ ਹਲਦੀ ਦਾ ਟੁਕੜਾ ਰੱਖਣਾ, ਫਿਰ ਨਿੱਕੇ ਜਿਹੇ ਕੱਪੜੇ 'ਚ ਗੁ ਬੰਨ੍ਹ ਲੈਣੀ ਗੰਢ, ਇਹ ਨਾ ਹੋਵੇ ਸਾਰਾ ਕੁਝ ਖਰਾਬ ਹੋ ਜਾਏ ਅੰਦਰ, ਠੀਕ ਹੈ, ਤਿਜੋਰੀ 'ਚ ਰੱਖ ਲਓ। ਮਕਰ ਰਾਸ਼ੀ, ਤੁਹਾਡੀ ਸਿਹਤ ਦੀ ਗੱਲ ਕਰੂੰਗੀ ਤਾਂ ਤੁਹਾਡੇ ਗੋਡਿਆਂ 'ਚ ਦਰਦ ਰਹਿ ਜਾਣੀ ਆ। ਉਪਾਅ ਕਰ ਲਿਓ, ਸ਼ਨੀਵਾਰ ਨੂੰ ਕਾਲੇ ਤਿਲ ਥੋੜ੍ਹੇ ਜਿਹੇ ਤੇ ਥੋੜ੍ਹਾ ਜਿਹਾ ਤੇਲ ਤੇਲ ਸ਼ਨੀ ਮੰਦਰ ਦਾਨ ਕਰ ਦਿਓ। ਕਰਮ ਖੇਤਰ 'ਚ ਤਰੱਕੀ, ਤੁਹਾਡੀ ਪ੍ਰਮੋਸ਼ਨ ਰੁਕਣੀ ਹੈ, ਬਿਲਕੁਲ ਨਹੀਂ ਘਬਰਾਉਣਾ, ਦਿਨ ਬਦਲ ਜਾਂਦੇ ਹਨ। ਉਪਾਅ ਸ਼ਨੀ ਦੇ ਨਾਮ ਦਾ ਜਾਪ ਕਰੋ, ਬੀਜ ਮੰਤਰ ਓਮ ਸ਼ਮ ਸ਼ਨੀਸ਼ਚਰਾਏ ਨਮः। ਪਰਿਵਾਰ ਦੀ ਗੱਲ ਕਰਾਂ ਤਾਂ ਪਿੱਤਰਾਂ ਸੰਬੰਧੀ ਚਿੰਤਾ ਰਹਿਣੀ ਹੈ। ਕਾਰਨ ਤੁਸੀਂ ਨੋਟ ਕੀਤਾ ਹੋਣਾ, ਇਹਨਾਂ ਦਿਨਾਂ 'ਚ ਬਹੁਤ ਬਹੁਤ ਜ਼ਿਆਦਾ ਪਿੱਤਰ ਤੁਹਾਡੇ ਸੁਪਨਿਆਂ 'ਚ ਆਉਣਗੇ ਜਾਂ ਤੁਹਾਡੇ ਜੋ ਜਾ ਚੁੱਕੇ ਨੇ ਪਰਿਵਾਰਕ ਮੈਂਬਰ, ਰਿਸ਼ਤੇਦਾਰ, ਆਂਢ ਗੁਆਂਢ ਵਾਲੇ, ਉਹ ਤੁਹਾਡੇ ਸੁਪਨਿਆਂ 'ਚ ਜ਼ਰੂਰ ਆ ਰਹੇ ਹੋਣੇ। ਨੋਟ ਕਰਿਓ, ਮੈਨੂੰ ਕਮੈਂਟ ਬਾਕਸ 'ਚ ਦੱਸਿਓ। ਧਨ ਦੇ ਮਾਮਲਿਆਂ ਦੀ ਗੱਲ ਕਰਾਂ ਤਾਂ ਪੈਸੇ ਦੇ ਨੁਕਸਾਨ ਦੀ ਸੰਭਾਵਨਾ ਹੈ। ਤੁਸੀਂ ਸ਼ੁੱਕਰਵਾਰ, ਸ਼ਨੀਵਾਰ ਨੂੰ ਸੌਰੀ, ਕਾਲੀ ਉੜਦ ਦਾਨ ਕਰ ਦੇਣੀ। ਕੁੰਭ ਰਾਸ਼ੀ, ਸਿਹਤ 'ਚ ਰਕਤ ਸੰਬੰਧੀ, ਬਲੱਡ ਨਾਲ ਸੰਬੰਧਿਤ ਸਮੱਸਿਆਵਾਂ ਹੋ ਸਕਦੀਆਂ। ਸ਼ਨੀਵਾਰ ਨੂੰ ਕਾਲੇ ਕੱਪੜੇ ਗਰੀਬਾਂ ਨੂੰ ਦਾਨ ਕਰ ਦਿਓ। ਕਰਮ ਖੇਤਰ ਦੀ ਗੱਲ ਕਰਾਂ, ਵਪਾਰ, ਕੈਰੀਅਰ, ਨੌਕਰੀ ਤਾਂ ਸਾਥੀਆਂ ਨਾਲ, ਕੁਲੀਗਜ਼ ਨਾਲ ਟਕਰਾਅ ਹੋ ਸਕਦਾ ਹੈ। ਸ਼ਨੀ ਦੇ ਨਾਮ ਦਾ ਜਪ ਕਰੋ। ਪਰਿਵਾਰ ਦੇ ਵਿੱਚ ਗਲਤਫਹਿਮੀਆਂ ਪੈਦਾ ਹੋਣੀਆਂ, ਕੋਈ ਗੱਲ ਨਹੀਂ, ਉਪਾਅ ਕਰ ਲਓ। ਘਰ ਵਿੱਚ ਤਿਲ ਦੇ ਤੇਲ ਦਾ ਦੀਪ ਜਲਾ ਲਓ ਸਾਈਡ ਤੇ ਧਿਆਨ ਨਾਲ। ਧਨ ਦੇ ਮਾਮਲਿਆਂ ਦੀ ਗੱਲ ਕਰਾਂ ਤਾਂ ਆਮਦਨ ਅਸਥਿਰ ਰਹਿਣੀ ਹੈ। ਕਾਲੇ ਕੱਪੜੇ 'ਚ ਅੱਠ ਕਾਲੇ ਤਿਲ ਅੱਠ ਦਾ ਮਤਲਬ ਗਿਣਤੀ 'ਚ ਅੱਠ ਕਾਲੇ ਤਿਲ ਛੋਟੀ ਜਿਹੀ ਪੋਟਲੀ 'ਚ ਬੰਨ੍ਹ ਕੇ ਰੱਖ ਲਓ। ਮੀਨ ਰਾਸ਼ੀ ਦੀ ਗੱਲ ਕਰਾਂ ਤਾਂ ਤੁਹਾਡੇ ਸਿਹਤ 'ਚ ਤਣਾਅ ਰਹਿਣਾ, ਨੀਂਦ ਦੀ ਸਮੱਸਿਆ ਰਹਿਣੀ ਹੈ, ਘਬਰਾਉਣਾ ਨਹੀਂ ਹੈ। ਹਰ ਵੀਰਵਾਰ ਗੰਗਾ ਜਲ ਛਿੜਕ ਕੇ ਇਸ਼ਨਾਨ ਕਰੋ, ਘਰ ਦੇ ਵਿੱਚ ਵੀ ਛਿੜਕਾ ਦਿਓ। ਗੰਗਾ ਜਲ ਨਹੀਂ ਹੈ ਬਹੁਤੇ ਘਰਾਂ 'ਚ ਤਾਂ ਪਵਿੱਤਰ ਜਲ ਕਿਸੇ ਵੀ ਸਰੋਵਰ ਦਾ ਲੈ ਲਓ। ਕਰਮ ਖੇਤਰ ਦੀ ਗੱਲ ਕਰਾਂ ਤਾਂ ਜਿੰਨੀਆਂ ਵੀ ਯੋਜਨਾਵਾਂ, ਫਿਊਚਰ ਪਲਾਨਿੰਗ ਬਣਾਈਆਂ ਸੀ, ਉਹ ਥੋੜ੍ਹੇ ਸਮੇਂ ਲਈ ਰੱਦ ਹੋ ਜਾਣੀਆਂ। ਵੀਰਵਾਰ ਨੂੰ ਤੁਸੀਂ ਪੀਲੀ ਮਿਠਾਈ ਦਾਨ ਕਰ ਦਿਓ। ਇਹ ਅੜਚਣਾਂ ਦੂਰ ਕਰਨ ਦੇ ਛੋਟੇ ਛੋਟੇ ਟੋਟਕੇ ਆ। ਇਹ ਕਰਨ ਨਾਲ ਹੀ ਜੇ ਸਾਡੀਆਂ ਸਮੱਸਿਆਵਾਂ ਜਿਹੜੀਆਂ ਬੈਰੀਕੇਡਸ ਖਤਮ ਹੋ ਜਾਣ ਲਾਈਫ ਦੇ, ਤਾਂ ਹੋਰ ਕੀ ਚਾਹੀਦਾ ਹੁੰਦਾ ਨਾ। ਪਰਿਵਾਰ ਦੇ ਵਿੱਚ ਜੀਵਨ ਸਾਥੀ ਨਾਲ ਤਣਾਅ ਹੋਣਾ ਹੈ, ਥੋੜ੍ਹੇ ਚਿਰ ਹੈ, ਉਪਾਅ ਕਰ ਦਿਓ। ਪਤੀ ਜਾਂ ਪਤਨੀ ਇੱਕ ਦੂਜੇ ਨੂੰ ਪੀਲੀ ਵਸਤੂ ਭੇਟ ਕਰ ਦਿਓ। ਧਨ ਦੇ ਮਾਮਲੇ ਦੀ ਗੱਲ ਕਰਾਂ ਤਾਂ ਅਚਾਨਕ ਨੁਕਸਾਨ ਹੋ ਜਾਣਾ, ਬ੍ਰਹਿਸਪਤੀ ਦੇ ਨਾਮ ਦਾ ਬੀਜ ਮੰਤਰ ਕਰੋ। ਕਮੈਂਟ ਕਰਕੇ ਮੈਨੂੰ ਦੱਸਣਾ ਤੁਹਾਨੂੰ ਗ੍ਰਹਿਣ ਮਗਰੋਂ ਸਭ ਤੋਂ ਵੱਧ ਕਿਹੜੇ ਖੇਤਰ 'ਚ ਅਸਰ ਮਹਿਸੂਸ ਹੋਇਆ, ਸਿਹਤ, ਕਰਮ ਜਾਂ ਪਰਿਵਾਰ? ਕੈਰੀਅਰ ਹੋ ਗਿਆ ਨਾ ਕਰਮ। ਸੁਪਰ ਉਪਾਅ ਦੱਸਣ ਲੱਗੀ ਹਾਂ। ਪਿੱਤਰ ਪੱਖ ਦੌਰਾਨ ਹਰ ਸਵੇਰੇ ਜਦੋਂ ਤੁਸੀਂ ਉੱਠਣਾ, ਆਪਣਾ ਗੇਟ ਜਾਂ ਆਪਣੀ ਦਹਲੀਜ਼ ਸਾਫ਼ ਕਰੋ। ਤਾਂਬੇ ਦੇ ਲੋਟੇ 'ਚ ਪਵਿੱਤਰ ਜਲ ਲਓ, ਥੋੜ੍ਹੇ ਜਿਹੇ ਕਾਲੇ ਤਿਲ, ਥੋੜ੍ਹੇ ਜਿਹੇ ਦਾਣੇ ਜੌਂ ਦੇ, ਕੁਛ ਬੂੰਦਾਂ ਕੱਚੇ ਦੁੱਧ ਦੀਆਂ ਪਾ ਲਓ। ਇਸ ਮਿਸ਼ਰਣ ਨੂੰ ਜਿੰਨਾ ਪਿੱਤਰ ਪੱਖ ਚੱਲ ਰਿਹਾ, ਜਿੰਨੇ ਦਿਨ, ਘਰ ਦੇ ਮੁੱਖ ਦਰਵਾਜ਼ੇ ਉੱਤੇ ਹੌਲੀ ਹੌਲੀ ਛਿੜਕ ਦਿਓ। ਓਮ ਪਿਤਰਭਿਓ ਨਮः ਦਾ ਜਾਪ ਕਰੀ ਜਾਓ। ਇਸ ਦੇ ਨਾਲ ਨਕਾਰਾਤਮਕਤਾ ਦੂਰ ਹੋ ਜਾਣੀ ਹੈ, ਪਿੱਤਰ ਪ੍ਰਸੰਨ ਹੋ ਜਾਣੇ ਤੇ ਪਰਿਵਾਰ ਦੇ ਉੱਤੇ ਅਸੀਸ ਬਣ। ਇੱਕ ਉਪਾਅ ਹੋਰ ਨੋਟ ਕਰ ਲਓ। ਹਰ ਰੋਜ਼ ਸਵੇਰੇ ਜਦੋਂ ਤੁਸੀਂ ਉੱਠਦੇ ਹੋ, ਇੱਕ ਬਾਲਟੀ ਸੁੱਚੇ ਪਾਣੀ ਦੀ ਗੇਟ 'ਚ ਡੋਲੋ, ਪਹਿਲਾਂ ਦਹਲੀਜ਼ 'ਤੇ ਡੋਲੋ, ਫਿਰ ਇੱਕ ਭਾਂਡੇ 'ਚ ਥੋੜ੍ਹਾ ਜਿਹਾ ਪਾਣੀ ਲੈ ਕੇ ਚੁਟਕੀ ਭਰ ਹਲਦੀ ਪਾ ਲਓ ਤੇ ਥੋੜ੍ਹੇ ਛਿੱਟੇ ਦੇ ਦਿਓ ਗੇਟ ਦੇ ਵਿੱਚ। ਇਹ ਉਪਾਅ ਤੁਸੀਂ ਤਾਂ ਉਮਰ ਕਰੋ, ਇਹ ਤਾਂ ਪੱਲੇ ਹੀ ਬੰਨ੍ਹ ਲਓ ਗੱਲ, ਰੂਟੀਨ 'ਚ ਤੁਸੀਂ ਕਰੋਗੇ, ਤੁਸੀਂ ਇਹਦੇ ਪ੍ਰਭਾਵ ਦੇਖੋਗੇ, ਮੈਨੂੰ ਕਮੈਂਟਾਂ 'ਚ ਦੱਸੋਗੇ। ਕੱਲ੍ਹ ਮਿਲਦੀ ਹਾਂ ਨਵੀਂ ਵੀਡੀਓ ਨਾਲ। ਟਿਲ then bye bye, ਆਪਣਾ ਰੱਖੋ ਖਿਆਲ।